ਕੱਲ ਕੱਲ ਈਵਨਿੰਗ 'ਚ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਵੀ ਹਸਪੀਟਲ ਦੇ ਵਿੱਚ ਕੁਝ ਬੰਦਿਆਂ ਨੇ ਆ ਕੇ ਕੁਝ ਤੋੜ ਫੋੜ ਕਰਨ ਦਾ ਜਿਹੜਾ ਹੈਗਾ ਵਾਕਿਆ ਸਾਹਮਣੇ ਆਇਆ ਸੀ, ਤਾਂ ਇਮੀਡੀਏਟਲੀ ਸਾਡੇ ਐਸਐਚਓ ਸਾਹਿਬ ਜਾਂ ਪੰਜ ਮਿੰਟਾਂ 'ਚ ਮੌਕੇ ਤੇ ਆ ਗਏ ਸੀ। ਉਹਦੇ 'ਚ ਪਤਾ ਚੱਲਿਆ ਕਿ ਵੀ ਦੋ ਪਾਰਟੀਆਂ ਜਿਨ੍ਹਾਂ ਦਾ ਐਕਸੀਡੈਂਟ ਸ਼ਹਿਰ ਦੇ ਵਿੱਚ ਹੋਇਆ ਸੀ, ਉਹ ਪਾਰਟੀਆਂ ਆਪਣੀ ਮੈਡੀਕਲ ਜਿਹੜੀ ਅ, ਕਰਵਾਉਣ ਵਾਸਤੇ ਇੱਥੇ ਆਏ ਸੀਗੇ, ਤਾਂ ਉਹਨਾਂ ਦੇ ਪਾਰਟੀ ਦੇ ਵਿੱਚ ਆਪਸ 'ਚ ਇੱਥੇ ਇੱਕ ਵਾਕਿਆ ਹੋਇਆ ਹੈਗਾ। ਤੋ ਉਹ- ਉਸ ਸੰਬੰਧ ਦੇ ਵਿੱਚ ਇਮੀਡੀਏਟਲੀ ਰਾਤ ਨੂੰ ਅਸੀਂ ਸਿਵਲ ਸਰਜਨ ਸਾਹਿਬ ਨਾਲ ਅ, ਗੱਲ ਕਰ ਲਈ ਸੀਗੀ। ਇਹਨਾਂ ਨੇ ਜਿਹੜੀ ਹੈਗੀ ਸਾਡੇ ਸਾਨੂੰ ਅਸੀਂ ਸਟੇਟਮੈਂਟ ਦੇ ਦਿੱਤੀ ਹੈਗੀ। ਅਸੀਂ ਇਹਦੇ 'ਚ ਜਿਹੜੇ ਰੈਲੇਵੈਂਟ ਜਿਹੜੇ ਸਟ੍ਰਿਕਟ ਰੈਲੇਵੈਂਟ ਸੈਕਸ਼ਨ 'ਚ ਅਸੀਂ ਐਫ ਆਈ ਆਰ ਜਿਹੜੀ ਹੈ ਦਰਜ ਕਰਾਂਗੇ ਔਰ ਅਸੀਂ ਅ, ਉਹ ਜਿਹੜੀ ਅ, ਜਿਨ੍ਹਾਂ ਨੇ ਅ, ਇਹੋ ਜਿਹਾ ਵਾਕਿਆ ਕੀਤਾ, ਉਹਨਾਂ ਦੇ ਖਿਲਾਫ ਸਟ੍ਰਿਕਟ ਕਾਰਵਾਈ ਜਿਸੇ ਅਮਲ ਵਿੱਚ ਲਿਆਵਾਂਗੇ। ਇਸ ਤੋਂ ਇਲਾਵਾ ਵੀ ਅ, ਜਿਹੜੇ ਹੈਗੇ ਸਾਡੇ ਵੱਲੋਂ ਜਿਹੜੇ ਹੈਗੇ ਇਹਦੀ ਅ, ਇਸ ਚੀਜ਼ ਨੂੰ ਬੜਾ ਸਟ੍ਰਿਕਟਲੀ ਨੋਟਿਸ ਦੇ ਵਿੱਚ ਲਿਆਇਆ ਗਿਆ ਹੈਗਾ। ਬਾਕੀ ਜੀ ਸਰ।
Civil
ਜੀ sir.
So civil surgeon Gurdaspur ji ਉਹਨਾਂ ਨੇ ਦੱਸਿਆ ਕਿ ਜਿਹੜੀਆਂ ਦੋ ਪਾਰਟੀਆਂ ਦਰਮਿਆਨ ਝਗੜਾ ਹੋਇਆ ਸੀਗਾ, it was on the campus of the hospital. So ਜਿਸ ਤਰ੍ਹਾਂ ਐਸਐਸਪੀ ਸਾਹਿਬ ਉਹਨਾਂ ਨੇ ਦੱਸਿਆ, under the relevant provisions of Medicare and other provisions of the Act, ਉਹ ਜਿਹੜੇ ਕਲਪ੍ਰਿਟਸ ਨੇ ਉਹਨਾਂ ਖਿਲਾਫ F I R would be registered. Secondly, ਜਿਹੜਾ ਪਬਲਿਕ ਪ੍ਰਾਪਰਟੀ ਦਾ ਨੁਕਸਾਨ ਹੋਇਆ, ਸਿਵਲ ਸਰਜਨ ਸਾਹਿਬ ਉਹਨਾਂ ਨੇ ਅਸੈਸ ਕੀਤਾ, it is around one lakh. ਉਹ ਵੀ it would be recovered from the persons ਜਿਨ੍ਹਾਂ ਨੇ ਇਹ ਪ੍ਰਾਪਰਟੀ ਦਾ ਡੈਮੇਜ ਕੀਤਾ, so that it becomes as a deterrent to one and all ਜਿਹੜੇ ਪਬਲਿਕ ਪਲੇਸ ਤੇ ਜਾ ਕੇ ਪਬਲਿਕ ਪ੍ਰਾਪਰਟੀ ਦਾ ਨੁਕਸਾਨ ਕਰਦੇ।
ਸਿਕਿਉਰਿਟੀ ਦੇ ਜਿਹੜੇ ਰੈਲੇਵੈਂਟ ਜਿਹੜੇ ਪ੍ਰੋਵੀਜ਼ਨਸ ਹੈਗੇ ਹਸਪੀਟਲ ਦੀ ਸਿਕਿਉਰਿਟੀ ਦੇ ਨੂੰ ਅਗੇਨ ਅਸੈਸ ਕੀਤਾ ਜਾਵੇਗਾ ਐਂਡ ਅਕੋਰਡਿੰਗਲੀ ਜਿਹੜਾ ਨੈਸੈਸਰੀ ਐਕਸ਼ਨ ਹੈ, ਉਹ ਅਸੀਂ ਇੰਪਲੀਮੈਂਟ ਕਰ ਦਾਂਗੇ ਜੀ। ਇਹਦੇ 'ਚ ਇੱਕ ਵੀ ਇੰਪੋਰਟੈਂਟ ਚੀਜ਼ ਆ ਵੀ ਹੈਗਾ ਕਿ ਇਹਦੇ 'ਚ ਜਿਹੜੇ ਕੁਝ ਨਿਊਜ਼ ਵੱਲੋਂ ਦੱਸਿਆ ਗਿਆ ਹੈ ਕਿ ਡਾਕਟਰਸ ਦੇ ਡਾਕਟਰਸ ਤੇ ਵੀ ਕੋਈ ਸੱਟਾਂ ਸੁੱਟਾਂ ਲੱਗੀ ਹੈ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਜੀ। ਉਹ ਦੋਨੋਂ ਰੈਲੇਵੈਂਟ ਪਾਰਟੀਜ਼ ਹੈ, ਡਾਕਟਰ ਦੇ ਨਾਲ ਇੱਥੇ ਕੋਈ ਵੀ ਕਿਸੇ ਵੀ ਤਰੀਕੇ ਦਾ ਕੋਈ ਇਨਸੀਡੈਂਟ ਸਾਹਮਣੇ ਨਹੀਂ ਆਇਆ।
ਸਰ, ਦੋ ਸੌ ਬੈੱਡ ਦਾ ਹਸਪੀਟਲ ਹੈਗਾ, ਲੇਕਿਨ ਸਿਰਫ ਰਾਤ ਨੂੰ ਸਿਰਫ ਜਾਂ ਦਿਨੇ ਇੱਕੋ ਪੁਲਿਸ ਕਰਮੀ ਜਿਹੜਾ ਤੈਨਾਤ ਹੁੰਦਾ ਇੱਥੇ।
ਦੇਖੋ ਜੀ, ਉਹ ਅਸੀਂ ਰੈਲੇਵੈਂਟ ਜਿਹੜੇ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਦੇਖੋ ਜੀ, ਸਿਕਿਉਰਿਟੀ ਅਸੈਸ ਕਰਨਾ ਉਹ ਕੰਸਰਨ ਜਿਹੜੇ ਹੈਗੇ ਥ੍ਰੈਟ ਪਰਸੈਪਸ਼ਨ ਐਂਡ ਬਾਕੀ ਸਾਰੇ ਚੀਜ਼ਾਂ ਦੇ ਪ੍ਰੋਵੀਜ਼ਨ ਤੇ ਵੀ ਆਪ ਤੇ ਅਸੀਂ ਕਰਦੇ ਹੈਗੇ। ਉਹ ਅਸੀਂ ਰੈਲੇਵੈਂਟ ਜਿਹੜਾ ਵੀ ਹੋਏਗਾ, ਅ, ਜਿਹੜੀ ਸਾਡੇ ਕ੍ਰਾਈਟੇਰੀਆ ਹੈਗਾ ਐਜ਼ ਵੈਲ ਐਜ਼ ਜਿਹੜਾ ਥ੍ਰੈਟ ਪਰਸੈਪਸ਼ਨ ਹੈ, ਬਾਕੀ ਜਿਹੜੀ ਅ, ਜਿਹੜੀ ਸਰਕਮਸਟੈਂਸਿਸ ਹੈ, ਉਹਨੂੰ ਦੇਖ ਕੇ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਆਰੋਪੀ ਟ੍ਰੇਸ ਹੋਇਆ ਕੋਈ ਜਾਂ ਪਤਾ ਲੱਗਾ, ਪਛਾਣ ਹੋਈ ਕਿਸੇ ਦੀ ਕੌਣ ਸੀ?
ਦੇਖੋ ਜੀ, ਇਹ ਬੰਦੇ ਆਇਡੈਂਟੀਫਾਈਡ ਹੈ, will soon arrest.
ਕਿੰਨੇ ਕਿੰਨੇ ਟੋਟਲ ਕਿੰਨੇ ਬੰਦੇ ਨੇ ਬੱਚੇ?
ਦੇਖੋ ਜੀ, ਉਹ ਸਾਰੇ ਹੈਗੇ, ਉਹ ਅਸੀਂ ਤੁਹਾਨੂੰ ਦੱਸ ਦਾਂਗੇ।